ਚੱਲ ਚੱਲ ਚੱਲ।
बच्चे को आकर नहर के अंदर धक्का देने के बाद राहगीरों ने हमारे को ये बताया, जिस टाइम उसने उसको धक्का दे दिया तो फ़ोन पे ये भी बताया कि मैंने अपने लड़के को धक्का दे दिया है।
ਭਾਖੜਾ ਨਹਿਰ 'ਚ ਰੁੜੇ ਜਾ ਰਹੇ ਬੱਚੇ ਦੀਆਂ ਇਹ live ਤਸਵੀਰਾਂ ਦੇਖੋ ਤੇ ਫਿਰ ਬੇਖੌਫ ਹੋ ਕੇ ਛਾਲਾਂ ਮਾਰਦੇ ਇਹ ਗੋਤਾਖੋਰ ਇਸ ਬੱਚੇ ਲਈ ਫਰਿਸ਼ਤੇ ਬਣ ਕੇ ਆਏ, ਜਿਨ੍ਹਾਂ ਨੇ ਨੱਕੋ ਨੱਕ ਭਰੀ ਭਾਖੜਾ ਨਹਿਰ 'ਚ ਰੁੜੇ ਜਾਂਦੇ ਇਸ ਬੱਚੇ ਦਾ ਸਿਰਫ ਹੱਥ ਦੇਖਿਆ ਸੀ। ਤੇਜ਼ ਰਫ਼ਤਾਰ ਪਾਣੀ ਦੀ ਪਰਵਾਹ ਕੀਤੇ ਬਿਨਾਂ ਇਹਨਾਂ ਗੋਤਾਖੋਰਾਂ ਨੇ ਬੱਚੇ ਨੂੰ ਮੌਤ ਦੇ ਮੂੰਹ 'ਚੋਂ ਜਿਸ ਤਰੀਕੇ ਨਾਲ ਕੱਢ ਕੇ ਲਿਆਂਦਾ, ਉਹ ਸਾਰੇ ਦ੍ਰਿਸ਼ ਨੂੰ ਦੇਖ ਕੇ ਤੁਹਾਡੇ ਦੰਦਾਂ ਹੇਠਾਂ ਜੀਭ ਵੀ ਆ ਸਕਦੀ ਹੈ। ਅਸਲ 'ਚ ਭਾਖੜਾ ਨਹਿਰ 'ਚ ਰੁੜਿਆ ਜਾਂਦਾ ਇਹ ਬੱਚਾ ਨਾਭਾ ਦੇ ਪਿੰਡ ਕਕਰਾਲਾ ਦਾ ਰਹਿਣ ਵਾਲਾ ਹੈਰੀ ਕਪਲਾ ਉਰਫ ਸ਼ੰਮੀ ਹੈ। ਇਸ ਮਾਸੂਮ ਦੀ ਮਾਂ ਸੁਖਮਿੰਦਰ ਤੇ ਇਲਜ਼ਾਮ ਲੱਗੇ ਨੇ ਕਿ ਇਸ ਨੇ ਆਪਣੇ 10 ਕੁ ਸਾਲਾਂ ਦੇ ਮਾਸੂਮ ਨਾਲ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਕਲੇਜੇ ਧਾਹ ਪੈ ਸਕਦੀ ਹੈ। ਮਾਂ ਸੁਖਮਿੰਦਰ ਤੇ ਇਲਜ਼ਾਮ ਲੱਗੇ ਨੇ ਕਿ ਇਹ ਮੰਗਲਵਾਰ ਪਟਿਆਲਾ ਨੇੜੇ ਆਪਣੇ ਬੇਟੇ ਸ਼ੰਮੀ ਨੂੰ ਭਾਖੜਾ ਨਹਿਰ ਤੇ ਲੈ ਕੇ ਗਈ, ਪਰ ਉਸ ਵੇਲੇ ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ ਜਦੋਂ ਸੁਖਮਿੰਦਰ ਨੇ ਆਪਣੇ ਮਾਸੂਮ ਬੱਚੇ ਨੂੰ ਭਾਖੜਾ 'ਚ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਇਹ ਬੱਚਾ ਭਾਖੜਾ 'ਚ ਗੋਤੇ ਖਾਂਦਾ ਝਾਲ 'ਚ ਫਸ ਗਿਆ। ਪਰ ਮਾਸੂਮ ਦੀ ਚੰਗੀ ਕਿਸਮਤ, ਲੋਕਾਂ ਵੱਲੋਂ ਜਦੋਂ ਰੌਲਾ ਪਾਇਆ ਗਿਆ ਤਾਂ ਮੌਕੇ ਤੇ ਗੋਤਾਖੋਰ ਵੀ ਮੌਜੂਦ ਸਨ, ਜਿਨ੍ਹਾਂ ਨੇ ਕਰੜੀ ਮੁਸ਼ੱਕਤ ਤੋਂ ਬਾਅਦ ਇਸ ਮਾਸੂਮ ਨੂੰ ਪਾਣੀ 'ਚੋਂ ਬਾਹਰ ਕੱਢਿਆ।
अंदर राहगीर भागते हुए आए इधर, कहने लगा एक लड़का नहर के अंदर गिर चुका है। तो उसको हमने जब निकाला भाग के, सारे लड़कों ने बड़ी मुशक्क़त के बाद उसका पानी पूनी निकाला, तो आधे घंटे की मेहनत के बाद वो बच्चा ठीक हो गया। लेकिन बाद में ये पता लगा कि उसी की माँ ने उसको धक्का दिया था नहर के अंदर, पिछली साइड से, जाल के पिछली साइड से। ककराला गांव हैगा नाभे के पास, उस पिंड की रहने वाली वो जनानी थी। अपने बच्चे को आकर नहर के अंदर धक्का देने के बाद राहगीरों ने हमारे को ये बताया, जिस टाइम उसने उसको धक्का दे दिया तो फ़ोन पे ये भी बताया कि मैंने अपने लड़के को धक्का दे दिया है। तो इसी तरीके से गोताखोर है ना, दिन रात यहाँ पे है ना, हर किसी की मदद करते रहते हैं।
ਪਰ ਪੂਰੇ ਮਾਹੌਲ ਨੂੰ ਉਸ ਵੇਲੇ ਬੱਚੇ ਨੇ ਭਾਵੁਕ ਕਰ ਦਿੱਤਾ ਜਦੋਂ ਜਿਸ ਮਾਂ ਨੇ ਇਸ ਨੂੰ ਭਾਖੜਾ 'ਚ ਧੱਕਾ ਦੇ ਕੇ ਸੁੱਟਿਆ ਤਾਂ ਮਾਂ ਖੁਦ ਪਾਣੀ ਵੱਲ ਜਾ ਰਹੀ ਸੀ, ਤਾਂ ਬੱਚੇ ਨੇ ਚੀਕ ਚਿਹਾੜਾ ਮਚਾ ਦਿੱਤਾ ਅਤੇ ਰੌਲਾ ਪਾ ਦਿੱਤਾ ਕਿ ਮੇਰੀ ਮਾਂ ਨੂੰ ਅਜਿਹਾ ਨਾ ਕਰਨ ਦਿੱਤਾ ਜਾਵੇ।
और बच्चों को पकड़ लो यार।
ਪੂਰੇ ਮਾਮਲੇ ਬਾਰੇ ਅਸੀਂ ਸੰਬੰਧਿਤ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਂ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਸਾਰੀ ਘਟਨਾ ਵਾਪਰੀ ਹੈ, ਪਰ ਜੇਕਰ ਜਾਂਚ ਦੌਰਾਨ ਮਾਂ ਨੂੰ ਮੁਲਜ਼ਮ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਏਗਾ।
ਮਾਮਲਾ ਇਹ ਸੀ ਕਿ ਸ਼ੰਮੀ ਸ਼ਰਮਾ ਕਕਰਾਲੇ ਦੀ ਰਹਿਣ ਵਾਲੀ ਆ, ਜਿਹੜੀ ਸ਼ਾਦੀशुਦਾ, ਇੱਕ ਬੇਟੀ ਤੇ ਇੱਕ ਬੇਟਾ ਉਹਦੇ, ਤੇ ਉਹ ਆਪਦੇ ਬੇਟੇ ਦੇ ਨਾਲ ਇੱਥੇ ਆਈ ਸੀ ਨਿਊਰੋ ਤੇ ਦਵਾਈ ਲੈਣ ਆਈ ਸੀਗੀ। ਉਹਨੂੰ ਕਦੇ-ਕਦੇ ਟੈਂਪਰੇਰੀ ਕਹਿੰਦੇ ਮੈਂਟਲ ਦੇ ਦੌਰੇ ਪੈਂਦੇ ਆ, ਜਿਹਨੇ ਆਪਣਾ ਬੱਚਾ ਸੁੱਟਤਾ ਸੀਗਾ, ਜਿੱਥੇ ਗੋਤਾਖੋਰਾਂ ਨੇ ਬੜੀ ਮਿਹਨਤ ਨਾਲ ਉਹ ਬੱਚੇ ਨੂੰ ਜਿਉਂਦਾ ਕੱਢ ਲਿਆ। ਮਾਡਲ ਟਾਊਨ ਚੌਂਕੀ ਲਿਆਂਦਾ ਗਿਆ। ਉਦੋਂ ਬਾਅਦ ਉਹਦੇ ਘਰ ਵਾਲਾ, ਉਹਦੇ ਭਰਾ ਤੇ ਪੰਚਾਇਤ ਬੁਲਾਈ, ਜਿਨ੍ਹਾਂ ਨੇ ਦੱਸਿਆ ਮੈਂਟਲ ਆ। ਇਸ ਕਰਕੇ ਫਿਲਹਾਲ ਬੱਚੇ ਨੂੰ ਭੇਜਤਾ ਆ ਮਾਤਾ ਨੂੰ, ਪਰ ਇਹਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਦੁਨੀਆ ਤੇ ਦੁੱਖ ਝੱਲ ਕੇ ਮਾਵਾਂ ਆਪਣੇ ਪੁੱਤਰਾਂ ਤੋਂ ਜਾਨਾਂ ਵਾਰਦੀਆਂ ਤਾਂ ਅਣਗਿਣਤ ਕਹਾਣੀਆਂ ਸੁਣੀਆਂ ਸਨ, ਪਰ ਇਹ ਕਿਹੋ ਜਿਹੀ ਮਾਂ ਜਿਸ ਨੇ ਆਪਣੇ ਹੀ ਢਿੱਡੋਂ ਜੰਮੇ ਪੁੱਤ ਨੂੰ ਮੌਤ ਦੇ ਹਵਾਲੇ ਕਰ ਦਿੱਤਾ ਸੀ। ਪਟਿਆਲਾ ਤੋਂ ਅਨਿਲ ਠਾਕੁਰ, Global Punjab TV.